ਇਹ ਪਿੰਡ ਵਿਕਾਸ ਦੀ ਅਜਿਹੀ ਭੇਂਟ ਚੜਿਆ ਕਿ ਮਾਈਨਿੰਗ ਹੋਈ, ਵਿਕਾਸ ਹੋਇਆ ਤੇ ਪਿੰਡ ਨਕਸ਼ੇ ਤੋਂ ਗਾਇਬ ਹੋਇਆ। ਅੱਜ ਗੱਲ ਕਰਾਂਗੇ ਅਸੀਂ ਪੰਜਾਬ ਦੇ ਉਸ ਪਿੰਡ ਦੀ ਜੋ ਕਿ ਨਕਸ਼ੇ ਦੇ ਵਿੱਚੋਂ ਮਿਟ ਚੁੱਕਾ ਹੈ। ਇਹ ਪਿੱਛੇ ਦੋ ਤਿੰਨ ਕੋਠੀਆਂ ਇੱਥੇ ਅਜਿਹੀਆਂ ਸੀਗੀਆਂ ਕਿ ਕਹਿੰਦੀਆਂ ਕਾਂਦੀਆਂ ਕੋਠੀਆਂ ਸੀ। ਜਦੋਂ ਸਤਲੁਜ ਦਰਿਆ ਦੀ ਮਾਰ ਪਈ ਤਾਂ ਇਹ ਕੋਠੀਆਂ ਕਿੱਥੇ ਗਾਇਬ ਹੋ ਗਈਆਂ ਨੇ। ਪਿੰਡ ਵਾਸੀ ਆਪਣਾ ਪਿੰਡ ਛੱਡ ਕੇ ਚਲੇ ਗਏ ਨੇ ਤੇ ਪਿੰਡ ਖਾਲੀ ਹੋ ਗਿਆ ਹੈ। ਪਿੰਡ ਦੇ ਵਿੱਚ ਜੋ ਮੌਜੂਦ ਹੈ ਉਹ ਹੈ ਖੰਡਰ ਘਰ।
ਉਹ ਚੌਵੀ ਘੰਟੇ ਦੇ ਪਾਣੀ ਨੇ ਸਾਡਾ ਸਤਿਆਨਾਸ਼ ਕਰ ਦਿੱਤਾ। ਸਭ ਜ- ਆਪਣੀਆਂ ਜ਼ਮੀਨਾਂ, ਫਸਲਾਂ, ਕੋਠੀਆਂ, ਮਕਾਨ, ਸਕੂਲ ਸਭ ਕੁਝ ਛੱਡ ਗਿਆ। ਤਿੰਨ ਕਾ ਨਹੀਂ, ਦਸ ਬਾਰਾਂ ਮਕਾਨ ਹੈ, ਵਿੱਚੇ ਡੰਗਰਾਂ ਦੇ, ਵਿੱਚੇ ਸਕੂਲ, ਵਿੱਚੇ ਸਭ ਕੁਝ ਲੱਗਾ। ਪੰਦਰਾਂ ਸੋਲਾਂ ਮਕਾਨ ਹੜ ਗਏ। ਵੀਹ ਪੱਚੀ ਘਰ ਸਮਝ ਲਓ ਵੀ ਇੱਥੇ ਤੇ ਚਲੇ ਗਏ। ਸਿਰਫ ਪੰਜ ਬੰਦੇ ਆ ਇੱਥੇ, ਪੰਜ ਘਰ ਹੈ ਜਿਹੜੇ ਪਰਿਵਾਰ ਇੱਥੇ ਰਹਿੰਦੇ ਆ।
ਠੀਕ ਹੈ।
ਸਿੱਖਿਆ ਮੰਤਰੀ ਪੰਜਾਬ ਇੱਥੇ ਆਏ, ਉਹ ਕਹਿੰਦੇ ਤੇ ਵੀ ਅਸੀਂ ਤੁਹਾਡਾ ਭਾਈ ਕੋਈ ਇੰਤਜ਼ਾਮ ਕਰਦੇ ਹਾਂ, ਪਰ ਹਜਾ ਕੋਈ ਵੀ ਸਾਨੂੰ ਉੱਤਰ ਪ੍ਰਸ਼ਨ ਨਹੀਂ ਢੁਕਵਾਂ ਮਿਲਿਆ, ਨਾ ਮੁੜ ਕੇ ਕੋਈ ਆਇਆ।
ਹੂੰ। ਜੁਲਾਈ ਦੇ ਵਿੱਚ ਫਿਰ ਬਰਸਾਤ ਆਉਣ ਵਾਲੀ ਹੈ ਜੀ, ਕੀ ਕਰੋਗੇ ਹੁਣ ਤੁਸੀਂ?
ਬਾਹੂ ਤੇ ਪਹਿਲਾਂ ਅਸੀਂ ਉੱਠਣਾ, ਭਾਵੇਂ ਅਸੀਂ ਤੰਬੂ ਲਾ ਕੇ ਰਹੀਏ, ਭਾਵੇਂ ਕੁਛ ਲੈ ਕੇ, ਸਾਨੂੰ ਉੱਠਣਾ ਪੈਣਾ ਜੀ। ਆ ਸਾਡੀ ਇਹ ਹੈ ਵੀ ਸਾਡੀ ਕੋਈ ਗਵਰਨਮੈਂਟ ਮਦਦ ਕਰੇ, ਠੀਕ ਹੈ ਨਾ? ਸਾਡੇ ਕੋਲ ਜ਼ਮੀਨ ਹੈ, ਨਾ ਸਾਡੇ ਕੋਲ ਕੋਈ ਪੈਸਾ ਜਿਹਦੇ ਨਾਲ ਅਸੀਂ ਨਵਾਂ ਮਕਾਨ ਪਾ ਸਕੀਏ।
ਗੱਲ ਜੀ, ਅੱਜ ਗੱਲ ਕਰਾਂਗੇ ਅਸੀਂ ਪੰਜਾਬ ਦੇ ਉਸ ਪਿੰਡ ਦੀ ਜੋ ਕਿ ਨਕਸ਼ੇ ਦੇ ਵਿੱਚੋਂ ਮਿਟ ਚੁੱਕਾ ਹੈ। ਅਜਿਹਾ ਪਿੰਡ ਜੋ ਕਿ ਹੜ੍ਹਾਂ ਤੋਂ ਪਹਿਲਾਂ ਨਕਸ਼ੇ ਦੇ ਵਿੱਚ ਸੀ, ਪਰ ਹੁਣ ਦੀ ਗੱਲ ਕਰੀਏ ਤਾਂ ਨਕਸ਼ੇ ਤੋਂ ਪਿੰਡ ਗਾਇਬ ਹੋ ਗਿਆ ਹੈ। ਪਿੰਡ ਕਿਹੜਾ ਹੈ? ਅਸੀਂ ਪਹੁੰਚੇ ਹਾਂ ਉਸ ਪਿੰਡ ਦੇ ਵਿੱਚ। ਪਿੰਡ ਵਾਸੀ ਆਪਣਾ ਪਿੰਡ ਛੱਡ ਕੇ ਚਲੇ ਗਏ ਨੇ ਤੇ ਪਿੰਡ ਖਾਲੀ ਹੋ ਗਿਆ ਹੈ। ਪਿੰਡ ਦੇ ਵਿੱਚ ਜੋ ਮੌਜੂਦ ਹੈ ਉਹ ਹੈ ਖੰਡਰ ਘਰ। ਜਦੋਂ ਹੜ੍ਹ ਆਏ ਸੀ ਉਸ ਸਮੇਂ ਇਸ ਪਿੰਡ ਦੇ ਵਿੱਚ ਅਜਿਹੀ ਤਬਾਹੀ ਹੋਈ ਕਿ ਪਿੰਡ ਨੂੰ ਨਕਸ਼ੇ ਦੇ ਵਿੱਚੋਂ ਮਿਟਾ ਦਿੱਤਾ ਗਿਆ। ਸਾਡੇ ਨਾਲ ਭਗਵੰਤ ਸਿੰਘ ਮਟੌਰ ਵੀ ਮੌਜੂਦ ਨੇ।
ਉਸ ਸਮੇਂ ਹੜ੍ਹਾਂ ਦੇ ਸਮੇਂ ਕਵਰਿੰਗ ਇਹਨਾਂ ਨੇ ਵੀ ਕੀਤੀ, ਅਸੀਂ ਵੀ ਕੀਤੀ। ਉਸ ਸਮੇਂ ਦੇ ਕੀ ਹਾਲਾਤ ਆ, ਪਹਿਲਾਂ ਉਹ ਗੱਲ ਕਰਦੇ ਆ ਤੇ ਅੱਜ ਧਰਾਤਲ ਤੇ ਗਰਾਊਂਡ ਜ਼ੀਰੋ ਰਿਪੋਰਟ ਦੇ ਵਿੱਚ ਕੀ ਹਾਲਾਤ ਨੇ। ਭਗਵੰਤ, ਸਭ ਤੋਂ ਪਹਿਲਾਂ ਗੱਲ ਕਰਦੇ ਆ, ਅਜਿਹਾ ਪਿੰਡ ਜੋ ਕਿ ਨਕਸ਼ੇ ਤੋਂ ਗਾਇਬ ਹੋ ਗਿਆ, ਸੁਣਨੇ ਨੂੰ ਕਿਵੇਂ ਲੱਗਦਾ ਹੈ?
ਰਾਣਾ ਜੀ, ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਅਜਿਹਾ ਪਿੰਡ, ਕਿੰਨੀ ਸੋਹਣੀ ਗੱਲ ਕੀਤੀ ਤੁਸੀਂ। ਸਰਕਾਰਾਂ ਨੂੰ ਬਿਲਕੁਲ ਜਗਾਉਣ ਵਾਲੀ ਗੱਲ ਆ ਕਿ ਜੋ ਨਕਸ਼ੇ ਦੇ ਉੱਤੋਂ ਗਾਇਬ ਗਾਇਬ ਹੋ ਗਏ। ਨਕਸ਼ੇ ਦੇ ਉੱਤੋਂ ਗਾਇਬ ਹੋਣਾ ਸਰਕਾਰਾਂ ਦੇ ਮੂੰਹ ਤੇ ਚਪੇੜ ਹੁੰਦੀ ਹੈ। ਤੇ ਕਿਸ ਤਰ੍ਹਾਂ ਜਦੋਂ ਆਪਾਂ ਇੱਕੀਵੀਂ ਸਦੀ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਗੱਲ ਕਰਦੇ ਹਾਂ ਚੰਨ ਤੇ ਪਹੁੰਚਣ ਦੀ, ਉਦੋਂ ਇੱਕ ਅਜਿਹਾ ਪਿੰਡ ਆ, ਪਿੰਡ ਹਰਸਾਬੇਲਾ, ਜਿਹੜਾ ਨਕਸ਼ੇ ਦੇ ਲਗਭਗ ਲਗਭਗ ਮਿਟਣ ਦੀ ਕਗਾਰ ਤੇ ਪਹੁੰਚ ਚੁੱਕਾ ਹੈ, ਕਿਉਂਕਿ ਇੱਥੇ ਪੰਜ ਤੋਂ ਛੱਤੀ ਘਰ ਸੀਗੇ ਰਾਣਾ ਜੀ। ਤੇ ਅੱਜ ਜਦੋਂ ਆਪਾਂ ਆਏ, ਤੁਸੀਂ ਪਹਿਲੀ ਵਾਰ ਸ਼ਾਇਦ ਇੱਥੇ ਆਏ ਹੋਣੇ ਇਸ ਜਗ੍ਹਾ ਦੇ ਉੱਤੇ, ਤੁਹਾਡੀ ਅੱਖਾਂ ਦੇ ਵਿੱਚ ਇੱਕ ਤਰ੍ਹਾਂ ਦਾ ਮੈਂ ਦੇਖਿਆ ਕਿ ਰੋਣ ਵਾਲਾ ਉਹ ਸੀਨ ਆ ਗਿਆ ਸੀ ਕਿ ਯਾਰ ਇੱਥੇ ਲੋਕ ਕਿਵੇਂ ਰਹਿੰਦੇ ਹੋਣਗੇ। ਪਰ ਜੇਕਰ ਮੈਂ ਤੁਹਾਨੂੰ ਥੋੜੇ ਸ਼ਬਦਾਂ ਦੇ ਵਿੱਚ ਦੱਸਾਂ ਕਿ ਉਸ ਸਮੇਂ ਹਾਲਾਤ ਇੱਥੇ ਅਜਿਹੇ ਸਨ ਕਿ ਡਰ ਲੱਗਦਾ ਸੀ ਵੀ ਸ਼ਾਇਦ ਇਸ ਜਗ੍ਹਾ ਦਾ ਕੋਈ ਨਾਮੋ ਨਿਸ਼ਾਨ ਬਚਣਾ ਨਹੀਂ। ਪਰ ਇਸ ਅਕਾਲ ਪੁਰਖ ਦੀ ਕਲਾ ਅਜਿਹੀ ਵਰਤੀ, ਕੁਝ ਕੁ ਜਿਹੜੇ ਘਰ ਬਚੇ ਤਾਂ ਸਰਬ ਦਾ ਸਰਬ ਗੁਰੂ ਇੱਥੇ ਗੁਰੂ ਘਰ ਦੀ ਇਮਾਰਤ ਹੈ, ਗੁਰੂ ਜੀ ਦਿਖਾਵਾਂਗੇ ਆਪਾਂ। ਉੱਥੇ ਇਮਾਰਤ ਨੇ ਤੇ ਉੱਥੇ ਗੁਰੂ ਘਰ ਨੇ, ਇਸ ਪਿੰਡ ਦੇ ਕੁਝ ਕੁ ਘਰ ਹੋਰ ਵੀ ਘੱਟ ਨੇ। ਬਾਕੀ ਗੱਲਬਾਤ ਤੁਸੀਂ ਪਿੰਡ ਵਾਸੀ ਤੋਂ ਜਾਣ ਲਓ, ਕਿਉਂਕਿ ਮੈਂ ਗੱਲ ਕਰਾਂ ਤਾਂ ਲੰਬੀ ਬੜੀ ਹੋ ਜਾਣੀ।
ਬਿਲਕੁਲ, ਇਹ ਸੀਗੇ ਸਾਡਾ ਭਗਵੰਤ ਸਿੰਘ ਜੀ। ਗੱਲਬਾਤ ਕਰਦੇ ਹਾਂ, ਇੱਕ ਤਸਵੀਰ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਇੱਕ ਤਸਵੀਰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ, ਜਿਸ ਨੂੰ ਕਹਿੰਦੇ ਨੇ ਸਤਲੁਜ ਦਰਿਆ, ਜਦੋਂ ਸਤਲੁਜ ਦਰਿਆ ਇਸ ਜਗ੍ਹਾ ਉੱਤੇ ਵਗਿਆ ਤਾਂ ਉਸ ਸਮੇਂ ਤੁਸੀਂ ਵੇਖ ਸਕਦੇ ਹੋ ਕਿ ਕੁਝ ਖੰਡਰ ਟਾਈਪ ਸਾਨੂੰ ਦਿਖਾਈ ਦੇ ਰਿਹਾ। ਉਹ ਉਸ ਸਮੇਂ ਸੀਗੀਆਂ ਟੋਨੀ ਕਹਾਂ ਦੀਆਂ ਕੋਠੀਆਂ, ਪਰ ਅੱਜ ਕਿੱਥੇ ਨੇ? ਅੱਜ ਇਹ ਸਾਰੀਆਂ ਸਤਲੁਜ ਦਰਿਆ ਦੇ ਵਿੱਚ ਸਮਾ ਚੁੱਕੀਆਂ ਨੇ, ਗਿਰ ਚੁੱਕੀਆਂ ਨੇ। ਤੇ ਇਸ ਵੇਲੇ ਜੇ ਅਸੀਂ ਗੱਲ ਕਰੀਏ ਤਾਂ ਦੋ ਕੋਠੀਆਂ ਇੱਥੇ ਸੀਗੀਆਂ ਮੌਜੂਦ ਜੋ ਕਿ ਸਤਲੁਜ ਦਰਿਆ ਦੇ ਵਿੱਚ ਉਸ ਸਮੇਂ ਵਹਿ ਗਈਆਂ ਜਦੋਂ Bhakra dam ਤੋਂ ਪਾਣੀ ਛੱਡਿਆ ਗਿਆ ਤੇ ਸਤਲੁਜ ਦਰਿਆ ਆਪਣੇ ਪੂਰੇ ਉਫਾਨ ਤੇ ਸੀ। ਉਸ ਸਮੇਂ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਸੀ, ਕੀ ਡਰ ਸੀਗਾ? ਬਜ਼ੁਰਗ ਸਾਡੇ ਨਾਲ ਪਿੰਡ ਦੇ ਮੌਜੂਦ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਦੋਂ ਭਾਖੜੇ ਤੋਂ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਪਾਣੀ ਛੱਡਿਆ ਗਿਆ, ਤੁਹਾਨੂੰ ਪਤਾ ਸੀਗਾ ਕਿ ਪੰਦਰਾਂ ਅਗਸਤ ਨੂੰ ਇੰਨਾ ਪਾਣੀ ਆਏਗਾ ਕਿ ਜੋ ਤੁਹਾਡਾ ਪਿੰਡ ਹੈ ਤਬਾਹੀ ਹੋ ਜਾਏਗੀ ਪਿੰਡ ਦੀ?
ਸਾਨੂੰ ਇਹ ਪਤਾ ਨਹੀਂ ਤਾਂ ਵੀ ਇੰਨਾ ਪਾਣੀ ਨਹੀਂ ਛੱਡਣਾ।
ਹੂੰ
ਇਹਨੀ ਪਾਣੀ ਲੋੜ ਤੇ ਵੀ ਵੱਧ ਪਾਣੀ ਛੱਡ ਦਿੱਤਾ। ਜੇ ਪਾਣੀ ਥੋੜਾ ਥੋੜਾ ਛੱਡ ਦੇ ਤਾਂ ਸਾਡਾ ਇੰਨਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਇਹਨੀ ਚੌਵੀ ਘੰਟੇ ਪਾਣੀ ਬਹੁਤ ਛੱਡਿਆ, ਉਹਦੇ ਬਾਅਦ ਇਹਨੀ ਪਾਣੀ ਰੋਕ ਲਿਆ।
ਹੂੰ ਹੂੰ
ਉਹ ਚੌਵੀ ਘੰਟੇ ਦੇ ਪਾਣੀ ਨੇ ਸਾਡਾ ਸੱਤਿਆਨਾਸ਼ ਕਰ ਦਿੱਤਾ। ਸਭ ਜ- ਆਪਣੀਆਂ ਜ਼ਮੀਨਾਂ, ਫਸਲਾਂ, ਕੋਠੀਆਂ, ਮਕਾਨ, ਸਕੂਲ ਸਭ ਕੁਛ ਛੱਡ ਗਿਆ।
ਉਹ ਸੀਗਾ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਦਾ ਦਿਨ, ਜਦੋਂ ਭਾਖੜੇ ਨੇ ਪਾਣੀ ਛੱਡਿਆ ਤੇ ਇਹਨਾਂ ਦਾ ਪਿੰਡ ਨਕਸ਼ੇ ਤੋਂ ਗਾਇਬ ਹੋਇਆ।
ਹਾਂਜੀ,
ਬਾਬਾ ਜੀ, ਗੱਲ ਕਰਦੇ ਹਾਂ, ਕਿੰਨੇ ਕੁ ਮਕਾਨ ਸੀਗੇ ਜਿਹੜੇ ਸਤਲੁਜ ਦਰਿਆ ਦੇ ਵਿੱਚ ਵਹਿ ਗਏ, ਮਿਲੇ ਹੀ ਨਹੀਂ, ਕਿੰਨਾ ਕੁ ਨੁਕਸਾਨ ਹੋਇਆ, ਥੋੜਾ ਮੋਟਾ ਮੋਟਾ ਜਿਹਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਇਹ ਜੇ ਗਿਣਤੀ ਦੇ ਮਕਾਨ ਉੱਦਾਂ ਕੋਠੀਆਂ ਲੈਣੀਆਂ ਹੋਣ ਤਾਂ ਤਿੰਨ ਕੁ ਹੈ, ਨਹੀਂ ਦਸ ਬਾਰਾਂ ਮਕਾਨ ਹੈ, ਵਿੱਚੇ ਡੰਗਰਾਂ ਦੇ, ਵਿੱਚੇ ਸਕੂਲ, ਵਿੱਚੇ ਸਭ ਕੁਝ ਲੱਗ ਕੇ ਪੰਦਰਾਂ ਸੋਲਾਂ ਮਕਾਨ ਹੜ ਗਏ।
ਅੱਛਾ, ਪਸ਼ੂਆਂ ਦਾ ਵੀ ਨੁਕਸਾਨ ਹੋਇਆ ਸੀ ਉਸ ਵੇਲੇ?
ਨਹੀਂ ਜੀ, ਪਸ਼ੂਆਂ ਦਾ ਨੁਕਸਾਨ ਨਹੀਂ ਹੋਇਆ ਹੈ, ਹੜੇ ਹੈਗੇ ਬਾਅਦ ਤੇ ਮਿਲ ਗਏ। ਹਾਂਜੀ,
ਠੀਕ ਹੈ ਬਾਬਾ ਜੀ, ਅੱਜ ਪਿੰਡ ਦੇ ਵਿੱਚ ਕਿੰਨੇ ਘਰ ਰਹਿ ਰਹੇ ਨੇ, ਕਿੰਨੇ ਘਰ ਇੱਥੋਂ ਛੱਡ ਕੇ ਚਲੇ ਗਏ ਨੇ, ਕਿੰਨੇ ਮਕਾਨ ਖੰਡਰ ਹੋ ਗਏ ਨੇ ਇਸ ਵੇਲੇ?
ਵੀਹ ਪੱਚੀ ਘਰ ਸਮਝ ਲਓ ਵੀ ਇੱਥੇ ਤੇ ਚਲੇ ਗਏ, ਸਿਰਫ ਪੰਜ ਬੰਦੇ ਆ ਇੱਥੇ, ਪੰਜ ਘਰ ਹੈ ਜਿਹੜੇ ਪਰਿਵਾਰ ਇੱਥੇ ਰਹਿੰਦੇ ਹੈ, ਜਿਹੜੇ ਜਾਣੇ ਵਾਸਤੇ ਤਿਆਰ ਹੈ।
ਬਿਲਕੁਲ, ਅਜਿਹਾ ਪਿੰਡ ਜੋ ਕਿ ਆਪਣਾ ਜਗ੍ਹਾ, ਆਪਣਾ ਘਰ, ਆਪਣਾ ਪਿੰਡ ਛੱਡ ਕੇ ਜਾ ਚੁੱਕਿਆ ਹੈ, ਮਾਤਰ ਪੰਜ ਘਰ ਇਸ ਪਿੰਡ ਦੇ ਵਿੱਚ ਰਹਿ ਗਏ ਨੇ ਜੋ ਇੰਤਜ਼ਾਰ ਦੇ ਵਿੱਚ ਨੇ, ਇੱਕ ਆਸ ਦੇ ਵਿੱਚ ਨੇ। ਕੀ ਆਸ ਦੇ ਵਿੱਚ ਤੁਸੀਂ ਰੁਕੇ ਹੋਏ ਬਾਬਾ ਜੀ ਫਿਰ?
ਬਸ ਆਸ ਸਾਡੀ ਇਹ ਹੈ ਵੀ ਸਾਡੀ ਕੋਈ ਗੌਰਮੈਂਟ ਮਦਦ ਕਰੇ, ਠੀਕ ਹੈ ਨਾ? ਸਾਡੇ ਕੋਲ ਜ਼ਮੀਨ ਹੈ, ਨਾ ਸਾਡੇ ਕੋਲ ਕੋਈ ਪੈਸਾ ਜਿਹਦੇ ਨਾਲ ਅਸੀਂ ਨਵਾਂ ਮਕਾਨ ਪਾ ਸਕੀਏ। ਸੋ ਹੁਣ ਕਰਨਾ ਤਾਂ ਹੈ ਕੁਛ, ਜਿਹੜੀ ਆਸ ਅਸੀਂ ਰੱਖਦੇ ਤੇ ਉਹ ਆਸ ਸਾਡੀ ਪੂਰੀ ਨਹੀਂ ਹੋਈ, ਜਿੱਦਾਂ ਸਾਨੂੰ ਮੰਤਰੀਆਂ ਵਜ਼ੀਰਾਂ ਨੇ ਕਿਹਾ।
ਕੀ ਕਿਹਾ ਸੀ ਉਹ ਵੀ ਦੱਸ ਦਿਓ ਦਰਸ਼ਕਾਂ ਨੂੰ।
ਉਹ ਉਹਨਾਂ ਨੂੰ ਅਸੀਂ ਇਹ ਕਿਹਾ ਤਾਂ ਵੀ ਤੁਹਾਡਾ ਅਸੀਂ ਬਸਣੇ ਦਾ ਪ੍ਰਬੰਧ ਕਰਾਂਗੇ। ਅਸੀਂ ਇੱਥੇ ਤੱਕ ਵੀ ਕਹਿ ਦਿੱਤਾ ਤਾ ਵੀ ਜੇ ਸਰਕਾਰ ਸਾਨੂੰ ਪੰਜ ਛੇ ਕਿੱਲੇ ਜ਼ਮੀਨ ਦੇ ਦੇ ਦੇਵੇ ਕਿਸੇ ਜੰਗਲਾਤ ਵਿੱਚੋਂ, ਤਾਂ ਉਹਨਾਂ ਨੂੰ ਜ਼ਮੀਨ ਦੀ ਜ਼ਮੀਨ ਦਿੱਤੀ ਜਾਊ।
ਹੂੰ ਪਰ ਸਰਕਾਰ ਨਾਲ ਤੁਸੀਂ ਤਬਾਦਲਾ ਕਰਨ ਨੂੰ ਵੀ ਤਿਆਰ ਸੀ ਜ਼ਮੀਨ ਦਾ?
ਬਿਲਕੁਲ ਬਿਲਕੁਲ, ਤਬਾਦਲਾ ਕਰਨੇ ਨੂੰ ਅਸੀਂ ਤਿਆਰ ਤੇ ਵਧੂ ਤਾਂ ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਅਸੀਂ ਉੱਨੀ ਚ ਵੀ ਇਹੀ ਕਿਹਾ ਤਾਂ ਚੀਫ minister ਜੀ ਨੂੰ, ਹੁਣ ਵੀ ਜਿਹੜੀ ਸਰਕਾਰ ਹੈ ਮੌਜੂਦਾ ਇਹਨਾਂ ਨੂੰ ਵੀ ਅਸੀਂ ਇਹੀ ਕਿਹਾ।
ਅੱਛਾ, ਇਹ ਵੀ ਦੱਸ ਦਿਓ, ਉਦੋਂ ਜਦੋਂ ਹੜ੍ਹ ਆਏ ਸੀਗੇ ਸਾਰਾ ਪ੍ਰਸ਼ਾਸਨ, ਸਾਰਾ ਆਪਣਾ ਲਸ਼ਕਰ ਇੱਥੇ ਪਹੁੰਚ ਗਿਆ ਸੀਗਾ, ਮੰਤਰੀ ਸਾਹਿਬ ਪੁੱਜ ਗਏ ਸੀਗੇ, ਸੰਤਰੀ ਪੁੱਜ ਗਏ ਸੀਗੇ, ਪਰ ਉਸ ਤੋਂ ਬਾਅਦ ਅੱਜ ਇੱਥੇ ਕੋਈ ਪਹੁੰਚ ਪਾਇਆ ਕਿ ਨਹੀਂ ਪਹੁੰਚ ਪਾਇਆ?
ਦੇਖੋ, ਇੱਕ ਵਾਰੀ ਨਹੀਂ ਅਖੰਡ ਜਾਪ ਸੁੱਖਿਆ ਵਾ ਤਾਂ ਸਾਡੇ ਮੰਤਰੀ ਜੀ ਨੇ, ਜਦ ਇਹ ਆਪਣਾ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਪੰਜਾਬ ਇੱਥੇ ਆਏ, ਉਹ ਕਹਿੰਦੇ ਤੇ ਵੀ ਅਸੀਂ ਤੁਹਾਡਾ ਭਾਈ ਕੋਈ ਇੰਤਜ਼ਾਮ ਕਰਦੇ ਹਾਂ, ਪਰ ਹਜਾ ਕੋਈ ਵੀ ਸਾਨੂੰ ਉੱਤਰ ਪ੍ਰਸ਼ਨ ਨਹੀਂ ਢੁਕਵਾਂ ਮਿਲਿਆ, ਨਾ ਮੁੜ ਕੇ ਕੋਈ ਆਇਆ।
ਨਾਮ ਤਾਂ ਦੱਸ ਦਿਓ ਮੰਤਰੀ ਸਾਹਿਬ ਦਾ। ਠੀਕ ਹੈ। ਹੂੰ ਬਾਬਾ ਜੀ, ਅਪ੍ਰੈਲ ਮਹੀਨਾ ਆ ਗਿਆ, ਜੁਲਾਈ ਦੇ ਵਿੱਚ ਫਿਰ ਬਰਸਾਤ ਆਉਣ ਵਾਲੀ ਹੈ ਜੀ, ਕੀ ਕਰੋਗੇ ਹੁਣ ਤੁਸੀਂ?
ਬਾ ਬਾ ਤੇ ਪਹਿਲਾਂ ਅਸੀਂ ਉੱਠਣਾ, ਭਾਵੇਂ ਅਸੀਂ ਤੰਬੂ ਲਾ ਕੇ ਰਹੀਏ, ਭਾਵੇਂ ਕੁਛ ਲੈ ਕੇ, ਸਾਨੂੰ ਉੱਠਣਾ ਪੈਣਾ ਜੀ।
ਮਤਲਬ ਹੁਣ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਹੈ ਉਹਨਾਂ ਪੰਜ ਘਰਾਂ ਦੇ ਵੀ ਕਿ ਬਰਸਾਤ ਆਉਣ ਤੋਂ ਪਹਿਲਾਂ ਉਹ ਇੱਥੋਂ ਜਾਣਗੇ, ਪਲਾਇਨ ਕਰਨਗੇ ਪਿੰਡ। ਜੋ ਮਾਤਰ ਪੰਜ ਘਰ ਬਚੇ ਨੇ ਉਹ ਵੀ ਪਿੰਡ ਛੱਡਣ ਨੂੰ ਤਿਆਰ ਨੇ। ਮਜਬੂਰੀ ਕੀ ਹੈ ਇਹਨਾਂ ਦੀ, ਕਿ ਸਤਲੁਜ ਦੀ ਮਾਰ ਜਦੋਂ ਪਾਣੀ ਆਉਂਦਾ ਹੈ ਤਾਂ ਇਹਨਾਂ ਦੇ ਘਰਾਂ ਨੂੰ ਵੱਜੀ ਸੀ ਤੇ ਅੱਜ ਵੀ ਉਹ ਖੌਫਨਾਕ ਮੰਜ਼ਰ ਇਹਨਾਂ ਦੇ ਮਨ ਦੇ ਵਿੱਚੋਂ ਨਹੀਂ ਮਿਟਿਆ। ਬਾਬਾ ਜੀ, ਹਾਲਾਤ ਕਿਵੇਂ ਸੀਗੇ? ਕੁਝ ਤੁਹਾਡੀਆਂ ਵੀਡੀਓ ਵੀ ਆਈਆਂ ਸੀ ਕਿ ਤੁਹਾਡੇ ਅੱਖਾਂ ਦੇ ਵਿੱਚ ਵੀ ਉਸ ਸਮੇਂ ਹੰਝੂ ਆਏ ਸੀਗੇ ਕਿ ਕਿਵੇਂ ਦੇ ਹਾਲਾਤ ਹੈ, ਮਨ ਵਿੱਚ ਕੀ ਡਰ ਸੀਗਾ, ਕਿਵੇਂ ਦਾ ਮਾਹੌਲ ਸੀਗਾ, ਇੱਕ ਵਾਰ ਫਿਰ ਦੱਸ ਦਿਓ।
ਦੇਖੋ ਜੀ, ਮਾਹੌਲ ਤਾਂ ਜਿਹੜਾ ਬਹੁਤ ਡਰਾਣੇ ਵਾਲਾ ਮਾਹੌਲ ਤਾਂ।
ਹੂੰ
ਦੂਏ ਨੰਬਰ ਹੰਝੂ ਤਾਂ ਤੇ ਵੀ ਸਾਡੀ ਜਿਹੜੀ ਜਨਮ ਭੂਮੀ ਹੈ ਹੜ੍ਹ ਕੇ ਇਸ ਪਾਣੀ ਨੇ ਹੜਾ ਦਿੱਤੀ।
ਹੂੰ
ਰੋਜ਼ ਤਾਂ ਆਂਦਾ ਹੀ ਹੈ ਜੀ, ਆਪਣੇ ਮਕਾਨ ਛੱਡਣ ਲੱਗਿਆ ਨਾ ਆਂਦਾ ਹੈ, ਛੱਡਣਾ ਪੈਣਾ।
ਬਾਬਾ ਜੀ ਬਾਬਾ ਜੀ, ਇੱਕ ਦੌਰ ਸੀਗਾ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਹਿੰਦੁਸਤਾਨ ਪਾਕਿਸਤਾਨ ਅਲੱਗ-ਅਲੱਗ ਹੋ ਗਿਆ ਸੀਗਾ, ਆਪਣੇ ਘਰ ਆਪਣੇ ਪਿੰਡ ਛੱਡ ਕੇ ਪਿੰਡਾਂ ਦੇ ਪਿੰਡ ਚਲੇ ਗਏ ਸੀਗੇ। ਉਸ ਤਰ੍ਹਾਂ ਦਾ ਹੀ ਮੰਜ਼ਰ ਦੇਖਣ ਨੂੰ ਮਿਲਿਆ ਕਿ ਤੁਹਾਡਾ ਪਿੰਡ ਵੀ ਪਿੰਡ ਵਾਸੀ ਛੱਡ ਕੇ ਚਲੇ ਗਏ ਨੇ।
ਹਾਂਜੀ,
ਜਦੋਂ ਤੁਸੀਂ ਪਿੰਡ ਦੇ ਵਿੱਚ ਗੇੜੀ ਮਾਰਦੇ ਹੋ, ਮਕਾਨ ਖਾਲੀ ਮਿਲਦੇ ਨੇ, ਕੀ ਆਂਦਾ ਹੈ ਮਨ ਦੇ ਵਿੱਚ ਫਿਰ?
ਪਰ ਮਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਆ ਆਂਦਾ, ਜੇ ਘਰ ਖਾਲੀ ਹੋ ਜਾਣ ਤਾਂ ਮੈਂ ਇੱਕੋ ਉੱਜੜ ਗਿਆ ਪਿੰਡ ਦੇ ਵਿੱਚੋਂ, ਦੋ ਉੱਜੜ ਗਏ, ਰੋਣ ਤਾਂ ਆਂਦਾ ਹੀ ਹੈ ਜੀ, ਰੋਣ ਤਾਂ ਆਂਦਾ।
ਤੁਹਾਡੇ ਉਹ ਸਾਥੀ ਜਿਨ੍ਹਾਂ ਨਾਲ ਤੁਸੀਂ ਆਪਣਾ ਬਚਪਨ ਗੁਜ਼ਾਰਿਆ, ਤੁਹਾਡੇ ਨਾਲ ਜਵਾਨੀ ਤੁਸੀਂ ਗੁਜ਼ਾਰੀ, ਅੱਜ ਉਹ ਤੁਹਾਨੂੰ ਇੱਥੇ ਮਿਲਣ ਮਿਲਦੇ ਵੀ ਨਹੀਂ ਹੈ।
ਹਾਂਜੀ, ਬਿਲਕੁਲ ਨਹੀਂ ਮਿਲਦੇ ਜੀ, ਚਲੇ ਗਏ ਆਪਣੇ ਆਪਣੇ ਅੱਡੇ ਛੱਡ। ਹਾਂਜੀ
ਬਾਬਾ ਜੀ, ਹੁਣ ਤੁਸੀਂ ਵੀ ਜਾਣ ਦੀ ਤਿਆਰੀ ਦੇ ਵਿੱਚ ਹੋ,
ਹਾਂਜੀ, ਅਸੀਂ ਜਾਣ ਦੀ ਤਿਆਰੀ ਦੇ ਵਿੱਚ ਹੈ।
ਤੁਸੀਂ ਜਾਓਗੇ, ਆਪਣਾ ਨਵਾਂ ਬਸੇਰਾ ਵਸਾਓਗੇ, ਜੇਬ ਦੇ ਵਿੱਚ ਇੰਨੇ ਪੈਸੇ ਹੈ ਤੁਹਾਡੇ?
ਹਾਂਜੀ, ਨਹੀਂ ਬਿਲਕੁਲ ਨਹੀਂ ਹੈ ਜੀ ਸਾਡੇ ਕੋਲ ਪੈਸੇ, ਕਿਉਂਕਿ ਪਹਿਲਾਂ ਜ਼ਮੀਨਾਂ ਬੜੀਆਂ ਮਹਿੰਗੀਆਂ, ਜ਼ਮੀਨ ਲੈਣੀ ਪਊਗੀ, ਫਿਰ ਉੱਥੇ ਇੱਟ ਵਗੈਰਾ ਸਿੱਟਣੀ ਪਊਗੀ, ਮਕਾਨ ਬਣੂਗੇ।
ਹੂੰ
ਤੁਹਾਨੂੰ ਪਤਾ ਹੀ ਹੈ ਜੀ, ਜ਼ਿਮੀਂਦਾਰ ਉੱਜੜਿਆ ਵਾ ਕਦੇ ਕਾਬੇ ਨਹੀਂ ਆਉਂਦਾ
ਜੇਬ ਦੇ ਵਿੱਚ ਪੈਸਾ ਨਹੀਂ, ਸਰ ਉੱਤੇ ਛੱਤ ਨਹੀਂ, ਕਿਵੇਂ ਫਿਰ ਗੁਜ਼ਾਰੋਗੇ ਤੁਸੀਂ ਆਪਣੀ ਲਾਈਫ ਹੁਣ?
ਨਾ। ਅਸੀਂ ਗੌਰਮੈਂਟ ਨੂੰ ਇਹ ਵੀ ਕਿਹਾ ਤਾਂ ਚਲੋ ਜੋ ਕੁਛ ਬਿਆਨਾ ਬੈਂਕਾਂ ਬੂੰਕਾਂ ਦੇ ਰੁਪਈਏ ਚੱਕਣੇ ਪੈਣੇ, ਅਸੀਂ ਬਿਲਕੁਲ ਕਰਜ਼ਾ, ਅਸੀਂ ਅੱਗੇ ਵੀ ਕਰਜ਼ੇ 'ਚ ਡੁੱਬੇ ਪਏ।
ਵਿਆਜ ਕਰਜ਼ਾ ਚੱਕੋਗੇ?
ਅਸੀਂ ਸਰਕਾਰਾਂ ਨੂੰ ਇਹ ਬੇਨਤੀ ਕਰੀ ਤੇ ਵੀ ਜੇ ਸਾਨੂੰ ਕੁਛ ਨਹੀਂ ਦੇਣਾ ਤਾਂ ਸਾਡੇ ਜਿਹੜੇ ਪਿਛਲੇ ਕਰਜ਼ੇ ਆਹ ਬੇਲੀਆਂ ਬੇਲੀਆਂ ਦੇ ਮਾਫ ਕਰ ਦਿੱਤੇ ਜਾਣ।
ਹੂੰ
ਅਸੀਂ ਇਹ ਵੀ ਕਿਹਾ ਤਾਂ ਉਹਨਾਂ ਨੂੰ ਕਿ ਨਵੇਂ ਸਿਰ ਅਸੀਂ ਕਰਜ਼ੇ ਲੈ ਕੇ ਆਪਣੇ ਮਕਾਨ ਮਕੂਨ ਪਾ ਸਕਾਂ।
ਠੀਕ ਹੈ। ਬਾਬਾ ਜੀ, ਉਹ ਜ਼ਮੀਨਾਂ ਜਿਨ੍ਹਾਂ ਉੱਤੇ ਤੁਸੀਂ ਲਿਮਟਾਂ ਬਣਾਈਆਂ ਸੀਗੀਆਂ, ਜਿਨ੍ਹਾਂ ਉੱਤੇ ਖੇਤੀ ਕਰਦੇ ਸੀਗੇ, ਉਹ ਜ਼ਮੀਨਾਂ ਹੜ੍ਹ ਚੁੱਕੀਆਂ ਨੇ
ਬਿਲਕੁਲ ਹਟ ਚੁੱਕਿਆ ਦੁਨੀਆ।
ਤੇ ਹੁਣ ਬੈਂਕ ਤੁਹਾਨੂੰ ਡਿਫਾਲਟਰ ਕਰ ਦੂਗੇ ਜੀ ਫਿਰ।
ਤੇ ਹੁਣ ਦੇਖੀ ਜਾਵਾਂਗੇ ਜੀ ਕਿਆ ਕਰਦੇ ਬੈਂਕ। ਹਾਂਜੀ,
ਅੱਛਾ ਬਾਬਾ ਜੀ, ਇੱਕ ਇਹ ਵੀ ਦੱਸ ਦਿਓ ਸਾਨੂੰ, ਅੱਜ ਜਦੋਂ ਵੋਟਾਂ ਦਾ ਸਮਾਂ ਆ ਗਿਆ, ਦੋ ਹਜ਼ਾਰ ਚੌਵੀ ਲੋਕ ਸਭਾ ਵੋਟਾਂ ਹੈ ਕੇਂਦਰ ਸਰਕਾਰ ਦੀਆਂ, ਵੋਟਾਂ ਮੰਗਣ ਲਈ ਤੁਹਾਡੇ ਕੋਲ ਆਓਗੇ, ਫਿਰ ਕੀ ਗੱਲਬਾਤ ਕਰੋਗੇ ਤੁਸੀਂ ਉਹਨਾਂ ਨਾਲ?
ਅਸੀਂ ਉਹਨਾਂ ਨੂੰ ਪੁੱਛਾਂਗੇ ਜਿਹੜਾ ਕੋਈ ਐਮਪੀ ਹੈ, ਐਮਪੀ ਆ ਨਾ ਆਣਾ, ਐਮਪੀ ਆ ਤਾਂ ਇੱਕ ਵਾਰੀ ਜਿੱਤ ਕੇ ਮੁੜ ਕੇ ਆਉਂਦਾ ਨਹੀਂ, ਸਮਝੇ ਕਿ ਨਹੀਂ?
ਹੂੰ ਕੋਈ ਐਮਪੀ ਤੁਸੀਂ ਉਦਾਹਰਨ ਦੇ ਸਕਦੇ ਹੋ ਜੋ ਅੱਜ ਤੱਕ ਤੁਹਾਡੇ ਪਿੰਡ ਦੇ ਵਿੱਚ ਆਇਆ ਹੋਵੇ?
ਕੋਈ
ਵੋਟਾਂ ਜਿ- ਵੋਟਾਂ ਤੋਂ ਪਹਿਲਾਂ ਆਏ ਜ਼ਰੂਰ ਹੋਣਗੇ, ਵੋਟਾਂ ਤੋਂ ਬਾਅਦ ਨਹੀਂ ਆਇਆ ਹੋਵੇਗਾ। ਇੱਕ ਵਾਰ ਤੁਸੀਂ ਆਪਣੀ ਖੁਦ ਦੱਸ ਦਿਓ,
ਕੋਈ ਵੀ ਐਮਪੀ ਸਾਡੇ ਪਾਸ ਨਹੀਂ ਆਇਆ ਅੱਜ ਤੱਕ।
ਅੱਜ ਤੱਕ ਕੋਈ ਐਮਪੀ ਨਹੀਂ ਆਇਆ।
ਕੋਈ ਐਮਪੀ ਕਿਸੇ ਵੀ ਪਾਰਟੀ ਦਾ ਸਾਡੇ ਪਾਸ ਜਿੱਤਿਆ ਵਾ ਜਾਂ ਹਾਰਿਆ ਵਾ, ਕੋਈ ਵੀ ਨਹੀਂ ਆਇਆ।
ਹੂੰ
ਹਾਂਜੀ, ਚੰਦੂ ਮਾਜਰਾ ਅਕਾਲੀ ਦਲ ਦਾ ਜਿੱਤਿਆ, ਉਹ ਨਹੀਂ ਆਇਆ। ਆ ਤਿਵਾੜੀ ਜੀ ਜਿੱਤੇ, ਇਹ ਨਹੀਂ ਆਏ, ਬਿਲਕੁਲ ਨਹੀਂ ਹੜ੍ਹਾਂ ਚ ਆਏ।
ਪਰ ਹੁਣ ਵੋਟਾਂ ਮੰਗਣ ਆਉਗੇ, ਕਿਉਂਕਿ ਵੋਟਾਂ ਆ ਗਈਆਂ,
ਉਹਨੇ ਸਾਡੇ ਕੋਲ ਆਉਣਾ ਹੀ ਨਹੀਂ।
ਆਣਾ ਹੀ ਨਹੀਂ ਹੈ।
ਉਹਨਾਂ ਨੂੰ ਪਤਾ ਵੀ ਪੰਜ ਘਰ ਰਹਿ ਗਏ, ਉਹਨੂੰ ਵੀ ਖੱਪ ਖਾਨਾ ਕਰਨਾ ਸਾਡੇ ਨਾਲ, ਉਹਨੇ ਨਹੀਂ ਆਉਣਾ ਸਾਡੇ ਕੋਲ।
ਤੇ ਪੰਜ ਤਾਂ ਘਰ ਰਹਿ ਗਏ ਪਿੰਡ ਦੇ ਵਿੱਚ,
ਵੋਟ ਤਾਂ ਅਸੀਂ ਪਾਣੀ ਹੈ, ਪਾਵਾਂਗੇ ਜਿਹਨੂੰ ਪਾਵਾਂਗੇ, ਸੋਚ ਸਮਝ ਕੇ ਵੋਟ ਪਾਵਾਂਗੇ।
ਸੋਚ ਸਮਝ ਕੇ ਵੋਟ ਜ਼ਰੂਰ ਪਾ।
ਵੋਟ ਪਾਣੀ ਹੈ, ਵੋਟ ਪਾਣਾ ਸਾਡਾ ਫਰਜ਼ ਹੈ।
ਬਿਲਕੁਲ। ਭਗਵੰਤ ਸਿੰਘ ਮਟੌਰ ਵੀ ਸਾਡੇ ਨਾਲ ਹੈ। ਭਗਵੰਤ ਜੀ, ਅਹ ਜਿਵੇਂ ਅਸੀਂ ਗੱਲਬਾਤ ਕੀਤੀ ਬਜ਼ੁਰਗਾਂ ਦੇ ਨਾਲ, ਇਹਨਾਂ ਦੇ ਸਾਥੀ ਜਿਨ੍ਹਾਂ ਨਾਲ ਇਹਨਾਂ ਨੇ ਬਚਪਨ ਬਿਤਾਇਆ, ਜਵਾਨੀ ਦੇ ਵਿੱਚ ਇਕੱਠੇ ਖੇਡੇ, ਖੇਤੀ ਇਕੱਠਿਆਂ ਨੇ ਕੀਤੀ, ਅੱਜ ਨਾ ਉਹ ਜ਼ਮੀਨ ਹੈ ਨਾ ਉਹ ਸਾਥੀ ਹੈ।
ਤੁਹਾਡੇ ਵੀ ਬੋਲ ਕੰਬ ਰਹੇ ਨੇ, ਆਵਾਜ਼ ਤੁਹਾਡੀ ਵੀ ਕੰਬ ਰਹੀ ਹੈ, ਕਿਉਂਕਿ ਰਾਣਾ ਜੀ ਗੱਲ ਪਤਾ ਕੀ ਹੈ, ਜਦੋਂ ਆਪਾਂ ਬਚਪਨ ਦੀ ਗੱਲ ਕਰਦੇ ਆ ਨਾ, ਤਾਂ ਬਚਪਨ ਦੇ ਵਿੱਚ ਕੁਝ ਅਜਿਹੀਆਂ ਯਾਦਾਂ ਹੁੰਦੀਆਂ ਜਿਹੜੀਆਂ ਸਿਰਫ ਸਾਡੇ ਤੱਕ ਹੀ ਸੀਮਿਤ ਹੁੰਦੀਆਂ, ਉਹ ਪਰਿਵਾਰ ਤੱਕ ਸੀਮਿਤ ਨਹੀਂ ਹੁੰਦੀਆਂ।
ਹੂੰ
ਤੇ ਅਜਿਹੀਆਂ ਯਾਦਾਂ ਹੁੰਦੀਆਂ ਨੇ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਮੇਰੇ ਬਚਪਨ ਦੇ ਸਾਥੀ ਸੀਗੇ, ਉਹ ਵੀ ਖੋ ਗਏ। ਬਚਪਨ ਦੇ ਸਾਥੀ ਦਾ ਜਿਹੜੇ ਖੋ ਗਏ ਖੋ ਗਏ, ਇਹਨਾਂ ਦੀ ਜਿਹੜੀ ਮਾਂ ਸੀਗੀ ਧਰਤੀ ਮਾਂ, ਦੂਜੀ ਮਾਂ ਜਿਹੜੀ ਧਰਤੀ ਮਾਂ, ਪਹਿਲੀ ਮਾਂ ਕਹਿੰਦੇ ਆ ਆਪਾਂ ਜਿੱਥੇ ਜਨਮ ਜਿਹੜੀ ਸਾਡੀ ਭੂਮੀ ਹੈ ਨਾ, ਉਹ ਵੀ ਇਹਨਾਂ ਦੀ ਖੁੱਸ ਰਹੀ ਹੈ।
ਹੂੰ
ਤੇ ਦੂਜੀ ਗੱਲ ਜਿਹੜੀ ਵੀ ਬੜੀ ਇੰਟਰਸਟਿੰਗ ਗੱਲ ਕਹਿ ਦਿੱਤੀ ਕਿ ਸ਼ਾਇਦ ਇੱਥੇ ਕਿਨਾ ਵੋਟਾਂ ਮੰਗਣ ਵੀ ਨਹੀਂ ਸਾਤੋਂ ਆਉਣਾ।
ਹੂੰ
ਤੁਹਾਡੀ ਪਹਿਲੀ ਗੱਲ ਦੇ ਉੱਤੇ ਮੋਹਰ ਲੱਗ ਗਈ ਨਾ, ਤੁਹਾਡੀ ਪਹਿਲੀ ਗੱਲ ਤੇ ਮੋਹਰ ਲੱਗ ਗਈ ਨਾ ਵੀ ਇਹ ਨਕਸ਼ੇ ਤੋਂ ਪਿੰਡ ਮਿਟ ਰਿਹਾ।
ਬਹੁਤ ਬਹੁਤ ਵੱਡੀ ਗੱਲ ਹੈ ਨਾ। ਬਿਲਕੁਲ।
ਤੇ ਬਾਬਾ ਜੀ ਤਾਂ ਆਪਾਂ ਕਿਹੜਾ ਸਿਖਾਇਆ ਬਾਬਾ ਜੀ ਨੂੰ, ਉਹ ਕਹਿੰਦੇ ਸਾਡੇ ਕੋਲ ਕਿਸੇ ਨੇ ਆਉਣਾ ਹੀ ਨਹੀਂ ਹੈ। ਇੱਥੇ ਤੱਕ ਯਕੀਨ ਹੈ ਤੁਹਾਡੇ ਪਰ ਲੀਡਰ ਇਹਨਾਂ ਨੂੰ। ਤੇ ਜੇਕਰ ਤੁਸੀਂ ਹੜ੍ਹਾਂ ਜਿਹਨਾਂ ਨੂੰ ਬਚਾ ਸਕੇ ਤਾਂ ਘੱਟੋ ਘੱਟ ਇੱਕ ਝੂਠੀ ਵੋਟ ਮੰਗਣੇ ਆ ਜਾਓ। ਇਹਨਾਂ ਨੇ ਮਨਾ ਨਾਲ ਕੀਤਾ ਹੀ ਨਹੀਂ ਹੈਗਾ ਵੀ ਆਪਾਂ ਵੋਟ ਨਹੀਂ ਪਾਣੀ। ਉਹ ਕਹਿੰਦੇ ਜਿਹਨੇ ਵੀ ਮਰਜ਼ੀ ਪਾਈਏ ਪਾਵਾਂਗੇ ਜ਼ਰੂਰ।
ਹੂੰ
ਮਨਾ ਕਰਨੀ ਬਾਬਾ ਜੀ ਕਰ ਰੱਖਣੀ ਵੋਟ ਤੁਸੀਂ
ਬਿਲਕੁਲ ਨਹੀਂ, ਬਿਲਕੁਲ ਨਹੀਂ ਰੱਖਣੀ, ਵੋਟ ਪਾਵਾਂਗੇ।
ਪਾਵਾਂਗੇ।
ਹਾਂਜੀ,
ਉਹ ਮਹਾਰਾਜ ਕਿਤੇ ਉਦਾਂ ਹੀ ਗੇੜਾ ਮਾਰ ਕੇ ਦੇਖ ਲਓ, ਪਤਾ ਨਹੀਂ ਤੁਹਾਡਾ ਦਿਲ ਥੋੜੇ ਜਿਹਾ ਕਿਤੇ ਕੋਮਲ ਹੋ ਜਾਏ, ਤੁਹਾਨੂੰ ਪਤਾ ਲੱਗ ਜਾਏ ਵੀ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਗਿਆ। ਕਿਉਂਕਿ ਮੈਂ ਉਹ ਗੱਲ ਮੈਂ ਫੇਰ ਕਹਿੰਦਾ, ਮੈਂ ਠੋਕ ਕੇ ਗੱਲ ਕਹਿੰਦਾ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਥੇ ਪਹੁੰਚਿਆ ਸੀ, ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਕੀਤੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਉਦੋਂ ਵੀ ਇਹਨਾਂ ਦਾ ਕੁਝ ਨਹੀਂ ਸੀ ਬਣਿਆ।
ਹੂੰ
ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਭ ਤੋਂ ਪਹਿਲਾਂ ਉਸੇ ਅਕਾਲ ਪੁਰਖ ਨੇ ਮੈਨੂੰ ਆਵਾਜ਼ ਮਾਰੀ, ਪਹੁੰਚਿਆ ਇੱਥੇ। ਤੇ ਦੋ ਹਜ਼ਾਰ ਤੇਈ ਦੇ ਪਹੁੰਚਣ ਤੋਂ ਬਾਅਦ ਇੱਥੇ ਮੰਤਰੀ ਤਾਂ ਜ਼ਰੂਰ ਪਹੁੰਚਿਆ ਸੀ, ਪਰ ਘਰ ਸਾਰੇ ਹਟ ਗਏ ਸੀ ਉਹ ਤੋਂ ਬਾਅਦ ਇਹਦੇ।
ਭੂਆ ਜੀ, ਤੁਸੀਂ ਗੱਲ ਕਹੀ ਹੈ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਇਹਨਾਂ ਕੋਲ ਕੋਈ ਨਹੀਂ ਪਹੁੰਚਿਆ। ਤੁਹਾਨੂੰ ਲੱਗਦਾ ਹੈ ਕਿ, ਬਾਬਾ ਜੀ ਤੁਹਾਡੇ ਵੀ ਪੁੱਛਦਾ ਹੈ, ਤੁਹਾਨੂੰ ਲੱਗਦਾ ਹੈ ਜਦ ਹੁਣ ਤੱਕ ਕੋਈ ਨਹੀਂ ਪਹੁੰਚਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਹੁੰਚੇਗਾ ਤੁਹਾਡੀ ਸਾਰ ਲੈਣ ਵਾਸਤੇ?
ਰਾਜ ਉਹਨਾਂ ਤਾਂ ਪਹਿਲੇ ਕਿਹਾ ਤਾਂ ਆਪਾਂ ਬਾਬਾ ਜੀ ਤੋਂ ਨਹੀਂ ਪੁੱਛਦੇ, ਬਾਬਾ ਜੀ ਗੱਲ ਤੇ ਮੈਂ ਮੋਹਰ ਲਾਉਣਾ ਚਾਹੀਦਾ।
ਹੂੰ
ਉਹਨਾਂ ਨੇ ਪਹਿਲੇ ਕਿਹਾ ਗਿਆ ਵੀ ਸਭ ਤੋਂ ਵੋਟਾਂ ਲੈਣ ਵੀ ਨਹੀਂ ਕਿਹਨਾਂ ਆਉਣਾ।
ਹੂੰ ਹੂੰ
ਯਾਰ ਜੇ ਲੀਡਰ ਤੁਹਾਡੇ ਕੋਲ ਵੋਟ ਮੰਗਣੇ ਨਹੀਂ ਆਇਆ, ਇਹਦਾ ਮਤਲਬ ਤੁਹਾਡੀ ਕਿੰਨੀ ਕੁ ਅਹਿਮੀਅਤ ਹੈ ਬਾਬਾ ਜੀ, ਕਿੰਨੀ ਕੁ ਅਹਿਮੀਅਤ ਹੈ ਤੁਹਾਡੀ?
ਹੂੰ
ਤੁਹਾਡੀ ਲੋੜ ਹੈਗੀ ਹੈ ਸਰਕਾਰਾਂ ਨੂੰ?
ਸਰਕਾਰਾਂ ਨੂੰ ਸਾਡੀ ਲੋੜ ਹੈਗੀ, ਸਾਨੂੰ ਸਰਕਾਰਾਂ ਦੀ ਲੋੜ ਹੈ, ਸਰਕਾਰ ਨੂੰ ਸਾਡੀ ਲੋੜ ਨਹੀਂ, ਸਾਡੀ ਲੋੜ ਨਹੀਂ ਹੈ।
ਤੁਹਾਡੀ ਲੋੜ ਤਾਂ ਨਹੀਂ ਨਾ ਸਰਕਾਰ ਨੂੰ। ਦੇਖੋ ਬਾਬਾ ਜੀ, ਤੁਹਾਡੀ ਜਿਹੜੀ ਉਮਰ ਹੋ ਗਈ, ਤੁਸੀਂ ਹੁਣ ਦੱਸਿਆ ਪਝੱਤਰ ਸਾਲ ਤੁਹਾਡੀ ਉਮਰ ਹੋ ਗਈ,
ਸਤੱਤਰ ਸਾਲ ਮਾ ਸਤੱਤਰਵਾਂ ਸਾਲ ਲੱਗੇ।
ਲੱਗ ਗਿਆ।
ਹਾਂਜੀ,
ਤੇ ਸੱਤਰ ਸਾਲਾਂ ਚ ਅਹ ਝੂਠ ਨਾ ਬੋਲਿਓ, ਬਿਲਕੁਲ ਸੱਚ ਦੱਸਿਓ, ਕਿਹੜਾ ਐਮਪੀ, ਐਮਐਲਏ, ਪੰਚ, ਸਰਪੰਚ ਜਾਂ ਬਾਹਰੋਂ ਜਿਹੜਾ ਤੁਹਾਡਾ ਦੁੱਖ ਸੁਣਨ ਆਇਆ ਹੋਵੇ?
ਹਾਂਜੀ। ਦੇਖੋ ਜੀ, ਵੋਟਾਂ ਮੰਗਣ ਤਾਂ ਸਾਡੇ ਕੋਲ ਆਏ,
ਸੱਚ ਦੱਸਿਓ, ਕੌਣ ਕੌਣ ਆਏ ਵੀ ਦੱਸਿਓ, ਜ਼ਰੂਰ ਦੱਸੋ।
ਤਾਂ ਵੋਟਾਂ ਮੰਗਣ ਸਾਡੇ ਕੋਲ ਕੇ ਪੀ ਰਾਣਾ ਆਇਆ, ਕਿ ਇਹ ਹਰਜੋਤ ਬੈਂਸ ਆਇਆ।
ਹੂੰ ਹੂੰ
ਹਰਜੋਤ ਜੀ ਬੈਂਸ ਆਏ ਸਾਡੇ ਪਾਸ, ਹਰ ਇਹ ਆਪਣੇ ਵੋਟਾਂ ਮੰਗਣ, ਭਾਈ ਸਾਨੂੰ ਵੋਟਾਂ ਪਾਓ, ਸਾਨੂੰ ਜਿਤਾਓ, ਅਸੀਂ ਤੁਹਾਡੇ ਕੰਮ ਕਰਾਂਗੇ।
ਹੂੰ
ਹੂੰ
ਹੁਣ ਬਾਕੀ ਕੰਮ ਕਰੇ ਵੇ, ਜਿਹੜੇ ਡੰਗੇ ਲਾਏ ਵੇ ਉਹ ਤਾਂ ਹਟ ਗਏ, ਕਾਂਗਰਸ ਨੇ ਲਾਏ ਤੇ।
ਹੂੰ
ਹੁਣ ਹਰਜੋਤ ਬੈਂਸ ਹੋਣੀ ਆ ਜਾਂ ਫਿਰਦੇ ਆਲਾ ਦੁਆਲਾ ਨਰੇਗਾ ਵਾਲਿਆਂ ਮਗਰ, ਜੇ ਨਰੇਗਾ ਵਾਲੇ ਨਹੀਂ ਭੇਜਣੇ ਫਿਰ ਡੰਗੇ ਨਹੀਂ ਲੱਗਣੇ।
ਹੂੰ
ਸਾਨੂੰ ਉਹਨਾਂ ਪਰ ਇਤਬਾਰ ਨਹੀਂ ਹੈ ਡੰਗਿਆਂ ਪਰ।
ਹੂੰ
ਉਹਨਾਂ ਡੰਗਿਆਂ ਨੂੰ ਦੇਖ ਕੇ ਅਸੀਂ ਇੱਥੇ ਤੇ ਜੇ ਆਪਣੇ ਮਕਾਨ ਏਦੀ ਰਹਿਣ ਦਿੱਤੇ ਨਾ ਪੱਟੇ ਨਾ, ਫਿਰ ਇਹ ਵੀ ਸਭ ਕੁਝ ਹਟ ਜਾਣਾ। ਜਿੱਦਾਂ ਆਹ ਕੋਠੀਆਂ ਦੀ ਹਾਲਤ ਹੈ ਨਾ,
ਆਹ ਦਿਖਾ ਦਿਓ ਪਹਿਲਾਂ, ਇਹ
ਇਹ ਦਿਖਾ ਦਿੱਤਾ ਹੈ ਪਹਿਲਾਂ।
ਇਹੀ ਕੁਛ ਹੋਣਾ, ਇਹੀ ਕੁਛ ਹੋਣਾ।
ਇਹ ਦਿਖਾ ਦਿਓ, ਕਿਉਂਕਿ ਬਾਬਾ ਜੀ ਆ ਤੋਂ ਜਦੋਂ ਮਕਾਨ ਜਿਹੜੇ ਹੜੇ ਸੀਗੇ, ਜਦੋਂ ਇਹ ਮਕਾਨ ਹੜੇ ਸੀ ਤਾਂ ਦਿਲ ਨੂੰ ਜਿਹੜਾ ਆਪਾਂ ਇਹ ਨਹੀਂ ਪੁੱਛਾਂਗੇ ਕਿਸ ਤਰ੍ਹਾਂ ਲੱਗ ਰਿਹਾ ਸੀ, ਦਿਲ ਨੂੰ ਇਹ ਕਿਤੇ ਹੋ ਰਿਹਾ ਸੀ ਵੀ ਆਪਾਂ ਕੀ ਕਰੀਏ, ਆਪਾਂ ਕਿਸ ਤਰ੍ਹਾਂ ਰੋਕ ਲਈਏ, ਆਪਾਂ ਕਿਹਨੂੰ ਅਰਦਾਸ ਕਰੀਏ, ਆਪਾਂ ਕਿਹਨੂੰ ਕਹਿ ਦਈਏ ਵੀ ਕਿੱਦਾਂ ਰੋਕ ਦਈਏ?
ਤਾਂ ਜੀ ਹਾਂਜੀ,
ਕਿਹਦੇ ਪਰ ਆਸ ਸੀ ਤੁਹਾਨੂੰ ਉਸ ਸਮੇਂ?
ਉਹਦੇ ਉੱਪਰ ਸਾਨੂੰ ਜਿਹੜੀ ਆਸ ਸੀ ਨਾ, ਆਸ ਹੁੰਦੀ ਇੱਕ ਪਰਮਾਤਮਾ ਤੋਂ।
ਹਾਂ,
ਜਿਹੜੀਆਂ ਸਰਕਾਰਾਂ ਸਰਕੂਰਾਂ ਇਹਨਾਂ ਪਰ ਕੋਈ ਆਸ ਨਹੀਂ ਹੁੰਦੀ, ਨਾ ਅਸੀਂ ਆਸ ਰੱਖਦੇ ਨਾ ਸਾਨੂੰ ਪਤਾ, ਅਸੀਂ ਦੇਖਦੇ ਆਏ ਕੈਰੋਂ ਤੇ ਲੈ ਕੇ ਅੱਜ ਤੱਕ, ਠੀਕ ਹੈ ਕਿ ਨਹੀਂ?
ਵਾਹਿਗੁਰੂ। ਹੂੰ
ਇਹ ਆਸਾਂ ਉਸਾਂ ਕੁਛ ਨਹੀਂ ਹੈ, ਆਸ ਪਰਮਾਤਮਾ ਪ੍ਰਤੀ, ਪਰ ਪਰਮਾਤਮਾ ਵੀ ਉਸ ਟਾਈਮ ਪਤਾ ਨਹੀਂ ਕਿੱਥੇ ਤੇ ਜੋ ਕੁਛ ਹੋਣਾ ਤਾਂ ਸੋ ਹੋ ਗਿਆ। ਦੇਖੋ ਇੰਨਾ ਕੁ ਵੀ ਇਹ ਪਰਮਾਤਮਾ ਦੀ ਰਜ਼ਾ ਨਾਲ ਇੱਥੇ ਤੇ ਪਾਣੀ ਟੁੱਟ ਕੇ ਉਸ ਪਾਸੇ ਨੂੰ ਪੈ ਜਾਣਾ, ਇਹ ਵੀ ਇੱਕ ਪਰਮਾਤਮਾ ਦੀ ਰਜ਼ਾ ਹੈ।
ਪਰਮਾਤਮਾ ਦੀ ਰਜ਼ਾ ਦੇ ਵਿੱਚ ਅੱਜ ਵੀ ਹੋ ਹੁਣ ਭਰੋਸਾ ਤਾਂ ਨੀ ਟੁੱਟ ਗਿਆ ਪਰਮਾਤਮਾ ਦੇ ਉੱਤੋਂ?
ਬਿਲਕੁਲ। ਨਾ ਨਾ ਜੀ, ਪਰਮਾਤਮਾ ਵੱਲ ਤੇ ਭਰੋਸਾ ਨਹੀਂ ਟੁੱਟਦਾ ਹੈ, ਕਦੇ ਵੀ ਨਾ ਟੁੱਟਣਾ।
ਦੇਖ ਲਓ ਇੱਕ ਗੱਲ ਇੱਥੇ ਕਿੰਨੀ ਵਧੀਆ ਗੱਲ ਹੈ, ਸਰਕਾਰ ਤੁਹਾਨੂੰ ਇਹ ਹੱਥ ਬਣਾਉਂਦੀ ਹੈ, ਇਹ ਉਂਗਲੀਆਂ ਦੇ ਉੱਤੇ ਨਿਸ਼ਾਨ ਲੱਗਦੇ ਹੁੰਦੇ ਵੋਟਾਂ ਦੇ, ਬਿਨਾਂ ਵੋਟ ਪਾ ਕੇ ਇਹਨਾਂ ਦੇ ਨਿਸ਼ਾਨ ਲੱਗਦੇ ਹੁੰਦੇ, ਪਰ ਤੁਹਾਡੇ ਵੱਲੋਂ ਕੀ ਕੀਤਾ ਗਿਆ? ਪਰਮਾਤਮਾ ਦੇ ਉੱਤੇ ਅੱਜ ਵੀ ਆਸ ਹੈ ਉਹਨਾਂ ਦੀ, ਪਰ ਸਰਕਾਰਾਂ ਜਿਹੜੀਆਂ ਚੁਣੀਆਂ ਸੀ ਉਹਨਾਂ ਪਰ ਆਸ ਕਿਉਂ ਨਹੀਂ ਹੈ? ਇਸ ਗੱਲ ਦਾ ਜਵਾਬ ਤੁਸੀਂ ਦਿਓ। ਥੋੜ੍ਹੀ ਗੱਲ ਅੱਗੇ ਕਰੋ, ਕਿਉਂਕਿ ਸਾਡੇ ਕੋਲ ਹੁਣ ਸ਼ਬਦ ਹੈ ਨਹੀਂ ਕੀ ਕੀ।
ਬਿਲਕੁਲ, ਇਹ ਸੀਗੇ ਸਾਡੇ ਨਾਲ ਬਜ਼ੁਰਗ ਇਸ ਪਿੰਡ ਤੋਂ। ਬਾਬਾ ਜੀ, ਤੁਸੀਂ ਹੱਡ ਬੀਤੀ ਸਾਰੀ ਗੱਲਬਾਤ ਕੀਤੀ ਹੈ, ਸਰਕਾਰਾਂ ਤੇ ਆਸ ਨਹੀਂ, ਅਕਾਲ ਪੁਰਖ ਤੇ ਆਸ ਤੁਸੀਂ ਰੱਖੀ ਹੋਈ ਹੈ। ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਰਕਾਰਾਂ ਜਲਦ ਤੋਂ ਜਲਦ ਤੁਹਾਡੀ ਸੁਣਨ ਤੇ ਤੋਂ ਇਸ ਪਿੰਡ ਨੂੰ ਨਕਸ਼ੇ ਦੇ ਵਿੱਚੋਂ ਮਿਟਣ ਤੋਂ ਜ਼ਰੂਰ ਬਚਾ ਲੈਣ, ਭਾਵੇਂ ਅੱਜ ਪੰਜ ਘਰ ਹੀ ਰਹਿ ਗਏ ਨੇ। ਜੇਕਰ ਸਰਕਾਰ ਬਾਂਹ ਫੜਦੀ ਹੈ, ਡੰਗੇ ਵਗੈਰਾ ਲੱਗਦੇ ਆ, ਤਾਂ ਤੁਹਾਨੂੰ ਲੱਗਦਾ ਕਿ ਇਸ ਪਿੰਡ ਦੇ ਜਿਹੜੇ ਵਸਨੀਕ ਪਿੰਡ ਛੱਡ ਕੇ ਗਏ ਨੇ ਉਹ ਵਾਪਸ ਇਸ ਪਿੰਡ ਦੇ ਵਿੱਚ ਆ ਜਾਣਗੇ, ਪਹਿਲਾਂ ਵਾਂਗੂ ਰੌਣਕ ਇਸ ਪਿੰਡ ਦੇ ਵਿੱਚ ਆ ਜਾਏਗੀ?
ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਪੰਜ ਸੱਤ ਘਰ ਇੱਥੇ ਜਿਹੜੇ ਰਹਿੰਦੇ ਆ, ਇਹੀ ਬਚ ਜਾਣ, ਕਿਉਂਕਿ ਗੁਰਦੁਆਰਾ ਸਾਹਿਬ ਹੈ, ਇੱਥੇ ਵੀ ਸੇਵਾ ਕਰਨੀ ਹੁੰਦੀ, ਤਾਂ ਇਹੀ ਜਗ੍ਹਾ ਰਹਿ ਜਾਵੇ।
ਹੂੰ ਹੂੰ ਹੂੰ
ਪਰ ਇੰਨੀ ਬੜੀ ਆਸ ਉਮੀਦ ਨਹੀਂ ਹੈ ਵੀ ਇਹ ਘਰ ਬਚ ਸਕਣ।
ਹੂੰ
ਇਹ ਸਾਡਾ ਵੀ ਤਜਰਬਾ ਹੈ ਕਿ ਗਵਰਨਮੈਂਟ ਨੇ ਤਾਂ ਪੰਜਾਂ ਸਾਲਾਂ ਬਾਅਦ ਬਦਲ ਜਾਣਾ।
ਠੀਕ ਹੈ।
ਇੱਕ ਅਸੀਂ ਤਾਂ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਬੇਲਾ ਹਰਸਾ ਇੱਕ ਪਿੰਡ ਖਮੇੜੇ ਚ ਤਾ, ਉਹ ਬਿਨ ਚਿਰਾਗ ਪਿੰਡ ਬੋਲਦਾ।
ਹੂੰ ਹੂੰ
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਬਿਨ ਚਿਰਾਗ ਪਿੰਡ ਨਾ ਕਿਤੇ ਬਣ ਜਾਵੇ, ਕਿਤੇ ਜੱਦੀ ਪਿੰਡ ਬੇਲਾ ਹਰਸਾ ਬਾਬਾ ਫਕੀਰ ਸਿੰਘ ਦੀ ਪੱਤੀ ਹੈ, ਬਾਬੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਇੱਥੇ।
ਹੂੰ
ਤਾਂ ਅਸੀਂ ਇਹ ਸਰਕਾਰ ਨੂੰ ਬੇਨਤੀ ਜ਼ਰੂਰ ਕਰਾਂਗੇ ਕੋਈ ਉਪਰਾਲਾ ਏਦਾਂ ਦਾ ਕਰੇ ਵੀ ਇਹਨੂੰ ਪਾਣੀ ਨੂੰ ਇੱਕ ਪਾਸੇ ਨੀਤਾ ਜਾਵੇ, ਡੰਗੇ ਲਾ ਕੇ ਕੁਛ ਨਹੀਂ ਬਣਨਾ।
ਅੱਛਾ ਬਾਬਾ ਜੀ, ਜਿਹੜਾ ਸਤਲੁਜ ਦਰਿਆ ਇਸ ਸਮੇਂ ਚੱਲਦਾ ਪਿਆ, ਤੁਹਾਡੀ ਆਪਣੀ ਜਗ੍ਹਾ 'ਚ ਹੈ ਜਾਂ ਸਰਕਾਰੀ ਜਗ੍ਹਾ ਚੱਲਦਾ ਹੈ ਉਹ?
ਬਿਲਕੁਲ ਨਹੀਂ ਜੀ, ਸਰਕਾਰ ਤਾਂ ਇਹ ਦੱਸੇ ਨਹੀਂ ਸਕਦੀ ਵੀ ਜਿਹੜਾ ਦਰਿਆ ਵਾਲੀ ਜਗ੍ਹਾ ਉਹ ਕਿੱਥੇ ਹੈ। ਇਹ ਸਭ ਸਾਡੇ ਬਹਿੰਦੜਾ ਜ਼ਮੀਨਾਂ ਦੇ ਵਿੱਚ ਚੱਲਦਾ, ਬਹਿੰਦੜ ਖੇਤ ਆ ਸਾਰੇ, ਬੋਰ ਹੜੇ ਵੀ ਤੁਹਾਨੂੰ ਦੱਸ ਦਿੰਦੇ ਆ, ਬੋਰੇ ਹੜੇ ਵੀ ਸਾਰੇ ਸਤਾਰਾਂ ਅਠਾਰਾਂ ਬੋਰ ਜਿਹੜੇ ਜ਼ਮੀਨ ਦੇ ਵਿੱਚ ਕਿਰਾਏ ਵੀ ਤੇ ਉਹ ਹੜ ਗਏ।
ਹੂੰ ਅੱਛਾ। ਕਿਤੇ ਨਾ ਕਿਤੇ ਤੁਸੀਂ ਇਹ ਵੀ ਦੱਸਿਆ ਕਿ ਅਸਲੀ ਮਾਰ ਪਿੰਡ ਨੂੰ ਕੀ ਸੀਗੀ, ਕਿ ਮਾਈਨਿੰਗ ਦੀ ਮਾਰ ਪਈ ਹੈ ਪਿੰਡ ਨੂੰ?
ਮੈਨੇ ਦੀ ਜਿਹੜੀ ਪਹਿਲੀਆਂ ਸਰਕਾਰਾਂ ਨੇ ਮਿਹਨਤ ਕਰਾਈ ਹੈ ਨਾ ਜੀ, ਉਹ ਬੇਤੁਕੀ ਜਿਹੜੀ ਮਿਹਨਤ ਹੈ ਉਹ ਕਰਾਈ ਗਈ।
ਹੂੰ ਹੂੰ
ਅਗਰ ਜੇ ਅਸੀਂ ਰੌਲਾ ਵੀ ਪਾਇਆ ਵੀ ਇੰਨੇ ਇੰਨੇ ਅੱਸੀ ਅੱਸੀ ਫੁੱਟ ਡੂੰਘੇ ਟੋਏ ਨਾ ਪੱਟੋ, ਪਾਣੀ ਤੋੜ ਤੋੜ ਕੇ ਪਾਣੀ ਕੱਢਿਆ, ਤੁਸੀਂ ਐ ਨਾ ਕਰੋ, ਪਰ ਸਾਡੀ ਪ੍ਰਸ਼ਾਸਨ ਨੇ ਕਿਸੇ ਨੇ ਵੀ ਸਾਡੀ ਸੁਣੀ ਨਹੀਂ।
ਹੂੰ ਹੂੰ
ਜੇ ਮਦਦ ਕਰੀ ਤਾਂ ਮੇਨ ਵਾਲਿਆਂ ਦੀ ਹੋ ਕਰੀ।
ਅਸਲੀ ਗੱਲ ਹੈ ਕਿ ਮਾਈਨਿੰਗ ਦੀ ਭੇਂਟ ਇਹ ਪਿੰਡ ਜ਼ਰੂਰ ਚੜਿਆ ਹੈ।
ਹਾਂਜੀ, ਬਿਲਕੁਲ ਜੀ, ਮਿਹਨਤ ਦੀ ਭੇਟ ਚੜਿਆ ਹੈ।
ਅੱਛਾ, ਇੱਕ ਮੈਨੂੰ ਦੱਸਿਓ, ਜਦੋਂ Bhakra dam ਬਣਿਆ ਸੀਗਾ, ਉਦੋਂ ਜਦੋਂ Bhakra dam ਬਣਨ ਤੋਂ ਪਿੱਛੇ ਪਿੰਡ ਸੀਗੇ, ਜੋ ਘਰਾਂ ਨੂੰ ਪਾਣੀ ਦੀ ਮਾਰ ਪੈਣੀ ਸੀ, ਉਹਨਾਂ ਨੂੰ ਮੁੜ ਵਸੇਵਾ ਕੀਤਾ ਗਿਆ।
ਹਾਂਜੀ, ਉਹਨਾਂ ਨੂੰ ਉਠਾ ਲਿਆ ਗਿਆ, ਪੈਸੇ ਦਿੱਤੇ ਗਏ ਉਹਨਾਂ ਨੂੰ, ਉਹਨਾਂ ਨੇ ਜ਼ਮੀਨ ਪੰਜਾਬ ਦੇ ਵਿੱਚ ਆ ਕੇ ਖਰੀਦੀ, ਪਰ ਜਿੱਥੇ ਪਾਣੀ ਦਾ ਨਿਕਾਲ ਹੋਣਾ ਤਾਂ ਬੰਨੇ ਹੋਏ ਪਾਣੀ ਦਾ, ਉਹਨਾਂ ਪਿੰਡਾਂ ਵੱਲ ਅਣਦੇਖੀ ਕੀਤੀ ਗਈ।
ਹੂੰ ਹੂੰ ਹੂੰ
ਜੇ ਉਸ ਟਾਈਮ ਸਾਨੂੰ ਲੋਕਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਂਦਾ, ਅਸੀਂ ਇੱਥੇ ਤੇ ਪਲਾਨ ਕਰ ਜਾਣਾ ਤਾਂ ਹੋਰ ਕਿਤੇ ਵੀ ਜਗ੍ਹਾ ਪਾ ਲੈਣੀਆਂ ਸੀ।
ਉਸ ਸਮੇਂ ਨਹੀਂ ਸੋਚਿਆ ਗਿਆ।
ਇਹ ਸਰਕਾਰਾਂ ਨੇ ਉਸ ਟਾਈਮ ਤੇ ਸੋਚਿਆ ਨਹੀਂ ਕੁਛ।
ਬਿਲਕੁਲ, ਇਹ ਸੀਗੇ ਸਾਡੇ ਨਾਲ ਇਸ ਪਿੰਡ ਦੇ ਬਜ਼ੁਰਗ, ਜਿਨ੍ਹਾਂ ਦੀ ਸਤੱਤਰ ਸਾਲ ਦੇ ਕਰੀਬ ਉਮਰ ਹੈ ਤੇ ਇਹਨਾਂ ਨੇ ਉਹ ਦੌਰ ਵੀ ਵੇਖਿਆ ਜਦੋਂ Bhakra dam ਬਣ ਰਿਹਾ ਸੀਗਾ ਤੇ ਪਿੰਡ ਜਦੋਂ ਇਹ ਹਰਿਆ ਭਰਿਆ ਪਿੰਡ ਕਹਿ ਸਕਦੇ ਹਾਂ, ਉਸ ਸਮੇਂ ਪਿੰਡ ਦੇ ਵਿੱਚ ਚਹਿਲ ਪਹਿਲ ਹੁੰਦੀ ਸੀਗੀ। ਕੋਠੀਆਂ ਇਸ ਪਿੰਡ ਦੇ ਵਿੱਚ ਅਜਿਹੀਆਂ ਸਨ ਕਿ ਦੇਖਦੇ ਹੀ ਨਜ਼ਰ ਲੱਗਦੀ ਸੀ ਤੇ ਉਹਨਾਂ ਕੋਠੀਆਂ ਨੂੰ ਕਿਸ ਦੀ ਨਜ਼ਰ ਲੱਗ ਗਈ, ਇਹ ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬਿਲਕੁਲ ਮੇਰੇ ਪਿੱਛੇ ਦੋ ਤਿੰਨ ਕੋਠੀਆਂ ਇੱਥੇ ਅਜਿਹੀਆਂ ਸੀਗੀਆਂ ਕਿ ਕਹਿੰਦੀਆਂ ਕਹਾਂਦੀਆਂ ਕੋਠੀਆਂ ਸੀ। ਜਦੋਂ ਸਤਲੁਜ ਦਰਿਆ ਦੀ ਮਾਰ ਪਈ ਤਾਂ ਇਹ ਕੋਠੀਆਂ ਕਿੱਥੇ ਗਾਇਬ ਹੋ ਗਈਆਂ ਨੇ, ਵਿਖਾਈ ਵੀ ਨਹੀਂ ਦਿੱਤੀਆਂ। ਮਾਤਰ ਕੁਝ ਦੀਵਾਰਾਂ ਕੋਠੀਆਂ ਦੀਆਂ ਜ਼ਰੂਰ ਵਿਖਾਈ ਦੇ ਰਹੀਆਂ ਨੇ, ਪਰ ਇਹ ਇੱਟਾਂ ਤੱਕ ਸਾਰਾ ਕੁਝ ਜੋ ਇਸ ਕੋਠੀ ਦਾ ਸਮਾਨ ਸੀਗਾ, ਸਾਰਾ ਸਤਲੁਜ ਦਰਿਆ ਦੇ ਵਿੱਚ ਸਮਾ ਗਿਆ। ਇਹਨਾਂ ਡਰ ਤੇ ਚੱਲਦੇ ਹੋਏ ਪਿੰਡ ਦੇ ਪੱਚੀ ਤੋਂ ਤੀਹ ਘਰ ਪਿੰਡ ਛੱਡ ਕੇ ਚਲੇ ਗਏ ਨੇ ਤੇ ਮਾਤਰ ਪੰਜ ਤੋਂ ਸੱਤ ਘਰ ਇਸ ਪਿੰਡ ਦੇ ਵਿੱਚ ਰਹਿ ਗਏ ਨੇ। ਹੁਣ ਵੋਟਾਂ ਦਾ ਸਮਾਂ ਹੈ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਵੋਟਾਂ ਮੰਗਣ ਲੀਡਰ ਜ਼ਰੂਰ ਆਣਗੇ, ਪਰ ਇਹਨਾਂ ਦੀ ਬਾਂਹ ਫੜਨ ਦੇ ਲਈ ਕੋਈ ਅਜੇ ਤੱਕ ਨਹੀਂ ਆਇਆ। ਪਿੰਡ ਨਕਸ਼ੇ ਦੇ ਵਿੱਚੋਂ ਮਿਟ ਰਿਹਾ ਹੈ। ਜੇਕਰ ਤੁਸੀਂ ਗੂਗਲ ਮੈਪ ਲਗਾ ਕੇ ਵੇਖੋਗੇ ਤਾਂ ਇਸ ਪਿੰਡ ਨੂੰ ਗੂਗਲ ਦੇ ਵਿੱਚ ਰਸਤਾ ਵੀ ਵਿਖਾਈ ਨਹੀਂ ਦੇ ਰਿਹਾ, ਕਿਉਂਕਿ ਰਸਤੇ ਟੁੱਟ ਚੁੱਕੇ ਨੇ। ਵਿਕਾਸ ਦੇ ਬੜੇ ਬੜੇ ਦਾਅਵੇ ਕੀਤੇ ਗਏ ਨੇ, ਪਰ ਇਹ ਪਿੰਡ ਵਿਕਾਸ ਦੀ ਅਜਿਹੀ ਭੇਂਟ ਚੜਿਆ ਕਿ ਮਾਈਨਿੰਗ ਹੋਈ, ਵਿਕਾਸ ਹੋਇਆ ਤੇ ਪਿੰਡ ਨਕਸ਼ੇ ਤੋਂ ਗਾਇਬ ਹੋਇਆ। ਪਿੰਡ ਵਾਸੀ ਪੰਜ ਤੋਂ ਸੱਤ ਘਰ ਜੋ ਰਹਿ ਗਏ ਨੇ, ਜੇਕਰ ਕੋਈ ਲੀਡਰ ਇੱਥੇ ਆਉਂਦਾ ਹੈ ਤਾਂ ਉਸ ਨੂੰ ਜ਼ਰੂਰ ਪੁੱਛਣਗੇ।